Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਕੇਂਦਰੀ ਮੰਤਰੀ ਤੇ bhagwant mann ਸਰਕਾਰ ਹੋਈ ਆਹਮੋ ਸਾਹਮਣੇ, ਜੇਪੀ ਨੱਡਾ ਦੇ ਬਿਆਨ ਦਾ ਦਿੱਤਾ ਠੋਕਵਾਂ ਜਵਾਬ। ਦਿੱਲੀ ਦੀ ਨਵੀਂ ਮੁੱਖ ਮੰਤਰੀ ਬਣੀ ਆਤਿਸ਼ੀ, ਪੰਜ ਮੰਤਰੀਆਂ ਸਮੇਤ ਚੁੱਕੀ ਸਹੁੰ। ਸੁਪਰੀਮ ਕੋਰਟ ਤੋਂ ਪੰਜਾਬ ਸਰਕਾਰ ਨੂੰ ਵੱਡੀ ਰਾਹਤ, ਐਨਜੀਟੀ ਦੇ ਇੱਕ ਹਜ਼ਾਰ ਕਰੋੜ ਰੁਪਏ ਜਮ੍ਹਾਂ ਕਰਵਾਉਣ ਦੇ ਹੁਕਮ ਤੇ ਲਾਈ ਰੋਕ। ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਐਕਸ਼ਨ 'ਚ ਸੀਐਮ bhagwant mann, ਅਫਸਰਾਂ ਨਾਲ ਮੀਟਿੰਗ ਮਗਰੋਂ ਲਿਆ ਵੱਡਾ ਫੈਸਲਾ। ਆਪ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਲੱਗਾ ਵੱਡਾ ਸਦਮਾ, ਮੁੱਖ ਮੰਤਰੀ bhagwant mann ਤੇ ਕੇਜਰੀਵਾਲ ਨੇ ਪ੍ਰਗਟਾਇਆ ਦੁੱਖ। ਮੌਸਮ ਵਿਭਾਗ ਦੀ ਨਵੀਂ ਅਪਡੇਟ, ਮੁੜ ਬਦਲੇਗਾ ਮੌਸਮ, ਛੱਬੀ ਸਤੰਬਰ ਤੱਕ ਚੇਤਾਵਨੀ ਜਾਰੀ। ਪੰਚਾਇਤੀ ਚੋਣਾਂ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਲਿਆ ਇਹ ਫੈਸਲਾ, ਕੀਤਾ ਐਲਾਨ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਪੱਚੀ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਪਟਵਾਰੀ ਰੰਗੇ ਹੱਥੀਂ ਕੀਤਾ ਕਾਬੂ। ਪੰਜਾਬ ਵਿੱਚ ਆਯੁਸ਼ਮਾਨ ਭਾਰਤ ਯੋਜਨਾ ਨੂੰ ਲੈ ਕੇ ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਵੱਲੋਂ ਦਿੱਤੇ ਬਿਆਨ ਮਗਰੋਂ ਸਿਆਸਤ ਭਖ ਗਈ ਹੈ। ਪੰਜਾਬ ਸਰਕਾਰ ਨੇ ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਦੇ ਬਿਆਨਾਂ ਦਾ ਠੋਕਵਾਂ ਜਵਾਬ ਦਿੱਤਾ ਹੈ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜੇਪੀ ਨੱਡਾ ਤੇ ਪਲਟਵਾਰ ਕਰਦਿਆਂ ਕਿਹਾ ਕਿ ਸੂਬੇ ਵਿੱਚ ਆਯੁਸ਼ਮਾਨ ਸਕੀਮ ਦਾ ਪੈਸਾ ਪੰਜਾਬ ਸਰਕਾਰ ਹੀ ਲਗਾ ਰਹੀ ਹੈ, ਕੇਂਦਰ ਸਰਕਾਰ ਆਪਣਾ ਬਣਦਾ ਹਿੱਸਾ ਨਹੀਂ ਦੇ ਰਹੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਤੋਂ ਦੋ ਹਜ਼ਾਰ ਅਠਾਰਾਂ ਤੋਂ ਹੁਣ ਤੱਕ ਦਾ ਬਿਊਰਾ ਮੰਗ ਰਹੇ ਹਨ, ਪਰ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਇੱਕੀ ਤੱਕ ਦੇ ਮੁੱਖ ਮੰਤਰੀ ਤਾਂ ਇਹਨਾਂ ਦੇ ਨਾਲ ਤੁਰੇ ਫਿਰਦੇ ਹਨ। ਉਹਨਾਂ ਦੀ ਸਰਕਾਰ ਵੇਲੇ ਤਾਂ ਇਹਨਾਂ ਨੇ ਫੰਡ ਨਹੀਂ ਰੋਕਿਆ, ਪਰ ਹੁਣ ਸਾਡੀ ਸਰਕਾਰ ਬਣਨ ਤੇ ਪੰਜਾਬ ਦਾ ਫੰਡ ਰੋਕ ਲਿਆ ਹੈ। ਸਿਹਤ ਮੰਤਰੀ ਨੇ ਕਿਹਾ ਕਿ ਅਸੀਂ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਦਾ ਬਿਊਰਾ ਭੇਜ ਚੁੱਕੇ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਕੇਂਦਰੀ ਮੰਤਰੀ ਨੂੰ ਅਪੀਲ ਕੀਤੀ ਸੀ ਕਿ ਉਹ ਬਕਾਇਆ ਦੋ ਸੌ ਪੱਚੀ ਕਰੋੜ ਵਿੱਚੋਂ ਇੱਕ ਸੌ ਪੱਚੀ ਕਰੋੜ ਰੁਪਏ ਜਾਰੀ ਕਰ ਦੇਣ, ਬਾਕੀ ਦੋ ਹਜ਼ਾਰ ਤੇਈ ਤੇ ਚੌਵੀ ਦਾ ਬਿਊਰਾ ਵੀ ਭੇਜ ਰਹੇ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਯੋਜਨਾ ਨਾਲ ਜੁੜੀਆਂ ਸ਼ਰਤਾਂ ਮੁਤਾਬਿਕ ਕੰਮ ਕਰ ਰਹੇ ਹਾਂ। ਇਸ ਦੇ ਨਾਲ ਹੀ ਉਹਨਾਂ ਨੇ ਜੇਪੀ ਨੱਡਾ ਨੂੰ ਅਪੀਲ ਕੀਤੀ ਹੈ ਕਿ ਸਿਹਤ ਮਹਿਕਮਾ ਲੋਕਾਂ ਦੀ ਜਾਨ ਨਾਲ ਜੁੜਿਆ ਹੋਇਆ ਹੈ, ਇਸ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਦੀ ਤੁਹਾਡੇ ਨਾਲੋਂ ਜ਼ਿਆਦਾ ਫਿਕਰ ਹੈ, ਅਸੀਂ ਤਾਂ ਮੁਫਤ ਇਲਾਜ ਕਰ ਰਹੇ ਹਾਂ। ਉਹਨਾਂ ਕਿਹਾ ਕਿ ਅਸੀਂ ਤਾਂ ਅਕਾਲੀ ਭਾਜਪਾ ਤੇ ਕਾਂਗਰਸ ਸਰਕਾਰ ਦੇ ਕੰਡੇ ਚੁਗ ਰਹੇ ਹਾਂ। ਉਹਨਾਂ ਕਿਹਾ ਕਿ ਕੱਲ੍ਹ ਨੂੰ ਸਾਡੀ ਟੀਮ ਕੇਂਦਰ ਨਾਲ ਮੀਟਿੰਗ ਲਈ ਜਾ ਰਹੀ ਹੈ, ਇਹ ਪਹਿਲਾਂ ਤੋਂ ਹੀ ਨਿਰਧਾਰਤ ਹੈ, ਇਸ ਲਈ ਇਸ ਮਾਮਲੇ ਤੇ ਮੀਡੀਆ ਵਿੱਚ ਬਿਆਨਬਾਜ਼ੀ ਕਰਨ ਜਾਂ ਮੁੱਖ ਮੰਤਰੀ ਨੂੰ ਚਿੱਠੀ ਲਿਖਣ ਦਾ ਮਤਲਬ ਨਹੀਂ ਸੀ ਬਣਦਾ। ਆਮ ਆਦਮੀ ਪਾਰਟੀ ਦੇ ਦਿੱਗਜ ਨੇਤਾ ਤੇ ਅਰਵਿੰਦ ਕੇਜਰੀਵਾਲ ਦੇ ਕਰੀਬੀ ਵਿਧਾਇਕ ਆਤਿਸ਼ੀ ਨੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਹੈ। ਇਸ ਮੌਕੇ ਪੰਜ ਮੰਤਰੀਆਂ ਨੇ ਵੀ ਅਹੁਦੇ ਦੀ ਸਹੁੰ ਚੁੱਕੀ ਹੈ। ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਨੇ ਆਤਿਸ਼ੀ ਸਮੇਤ ਆਪਣੇ ਕੈਬਨਿਟ ਮੰਤਰੀਆਂ ਨੂੰ ਸਹੁੰ ਚੁਕਾਈ ਹੈ। ਆਤਿਸ਼ੀ ਦੇ ਨਾਲ ਸਹੁੰ ਚੁੱਕਣ ਵਾਲੇ ਪੰਜ ਮੰਤਰੀਆਂ 'ਚ ਸੌਰਭ ਭਾਰਦਵਾਜ ਤੋਂ ਲੈ ਕੇ ਕੈਲਾਸ਼ ਗਹਿਲੋਤ, ਗੋਪਾਲ ਰਾਏ, ਮੁਕੇਸ਼ ਅਹਿਲਾਵਤ ਅਤੇ ਇਮਰਾਨ ਹੁਸੈਨ ਤੱਕ ਦੇ ਨਾਮ ਸ਼ਾਮਿਲ ਹਨ। ਦੱਸ ਦਈਏ ਕਿ ਦਿੱਲੀ ਸ਼ਰਾਬ ਨੀਤੀ ਮਾਮਲੇ ਵਿੱਚ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਦੇ ਦਿੱਤਾ ਸੀ ਅਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮਨੀਸ਼ ਸਿਸੋਦੀਆ ਵੀ ਮੁੱਖ ਮੰਤਰੀ ਦਾ ਅਹੁਦਾ ਨਹੀਂ ਸੰਭਾਲਣਗੇ, ਇਸ ਲਈ ਸੀਐਮ ਦਾ ਅਹੁਦਾ ਆਤਿਸ਼ੀ ਨੂੰ ਦਿੱਤਾ ਗਿਆ ਹੈ। ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕੁਝ ਮਹੀਨੇ ਪਹਿਲਾਂ ਪੰਜਾਬ ਸਰਕਾਰ ਤੇ ਇੱਕ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ ਲਗਾਇਆ ਸੀ, ਜਿਸ ਤੇ ਹੁਣ ਸੁਪਰੀਮ ਕੋਰਟ ਨੇ ਰੋਕ ਲਗਾ ਦਿੱਤੀ ਹੈ। ਦਰਅਸਲ ਐਨਜੀਟੀ ਨੇ ਇਹ ਜੁਰਮਾਨਾ ਪੰਜਾਬ ਸਰਕਾਰ ਤੇ ਪੁਰਾਣੇ ਕੂੜੇ ਅਤੇ ਸੀਵਰੇਜ ਦੇ ਨਿਕਾਸੀ ਦੇ ਪ੍ਰਬੰਧਨ ਤੇ ਠੋਸ ਕਦਮ ਨਾ ਚੁੱਕਣ ਤੇ ਲਗਾਇਆ ਸੀ। Chief justice D Y Chandrachud, justice J B Pardiwala ਅਤੇ ਜਸਟਿਸ ਮਨੋਜ ਮਿਸ਼ਰਾ ਦੀ ਬੈਂਚ ਨੇ ਐਨਜੀਟੀ ਦੇ ਹੁਕਮਾਂ ਖਿਲਾਫ ਪੰਜਾਬ ਸਰਕਾਰ ਦੀ ਅਪੀਲ ਤੇ ਕੇਂਦਰ ਅਤੇ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਨੋਟਿਸ ਜਾਰੀ ਕੀਤਾ ਹੈ। ਸੂਬਾ ਸਰਕਾਰ ਵੱਲੋਂ ਸੀਨੀਅਰ ਵਕੀਲ ਅਭਿਸ਼ੇਕ ਸੰਘਵੀ ਨੇ ਦਲੀਲ ਦਿੱਤੀ ਹੈ। ਲੁਧਿਆਣਾ ਦੇ ਬੁੱਢੇ ਨਾਲੇ ਨੂੰ ਸਾਫ਼ ਕਰਨ ਲਈ ਮੁੱਖ ਮੰਤਰੀ bhagwant mann ਐਕਸ਼ਨ ਮੋਡ ਵਿੱਚ ਹਨ। ਉਹਨਾਂ ਵੱਲੋਂ ਕੈਨੇਡਾ ਦੀ ਕੰਪਨੀ ਦੇ ਅਫਸਰਾਂ ਨਾਲ ਮੀਟਿੰਗ ਕਰਕੇ ਬੁੱਢੇ ਨਾਲੇ ਦੀ ਸਫਾਈ ਬਾਰੇ ਚਰਚਾ ਕੀਤੀ ਗਈ ਹੈ। ਮੀਟਿੰਗ ਦੌਰਾਨ ਬੁੱਢੇ ਨਾਲੇ ਨੂੰ ਸਾਫ਼ ਕਰਨ ਨੂੰ ਲੈ ਕੇ ਅਹਿਮ ਫੈਸਲਾ ਹੋਇਆ ਹੈ। ਕੰਪਨੀ ਦੇ ਅਫਸਰਾਂ ਨਾਲ ਮੀਟਿੰਗ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਬੁੱਢੇ ਨਾਲੇ ਨੂੰ ਇੱਕ ਮਿਸ਼ਨ ਤਹਿਤ ਸਾਫ਼ ਕਰਨ ਲਈ ਵਚਨਬੱਧ ਹੈ। ਇਸੇ ਤਹਿਤ ਅਫਸਰਾਂ ਨਾਲ ਮੀਟਿੰਗ ਦੌਰਾਨ ਲੁਧਿਆਣਾ ਦੇ ਬੁੱਢੇ ਨਾਲੇ ਦੀ ਸਫਾਈ ਬਾਰੇ ਖਾਸ ਤੌਰ ਤੇ ਚਰਚਾ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਮੀਟਿੰਗ ਦੌਰਾਨ ਬੁੱਢੇ ਨਾਲੇ ਦੀ ਸਫਾਈ ਨੂੰ ਤਿੰਨ ਫੇਜ਼ 'ਚ ਮੁਕੰਮਲ ਕਰਨ ਨੂੰ ਲੈ ਕੇ ਫੈਸਲਾ ਹੋਇਆ ਹੈ। ਮੁੱਖ ਮੰਤਰੀ ਨੇ ਕਿਹਾ ਕਿ ਜਲਦੀ ਹੀ ਇਸ ਮਸਲੇ ਤੇ ਅਗਲੀ ਰਣਨੀਤੀ ਤਿਆਰ ਕੀਤੀ ਜਾਵੇਗੀ। ਵਿਧਾਨ ਸਭਾ ਹਲਕਾ ਅੰਮ੍ਰਿਤਸਰ ਉੱਤਰੀ ਅਤੇ ਸਾਬਕਾ ਆਈਪੀਐਸ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਵੱਡਾ ਸਦਮਾ ਲੱਗਿਆ ਹੈ। ਉਹਨਾਂ ਦੀ ਪਤਨੀ ਮਧੂਮਿਤਾ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ। ਇਸ ਅਚਨਚੇਤ ਹੋਈ ਘਟਨਾ ਦੇ ਕਾਰਨ ਪੂਰਾ ਪਰਿਵਾਰ ਸਦਮੇ ਵਿੱਚ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ ਉੱਤਰੀ ਹਲਕੇ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੀ ਪਤਨੀ ਮਧੂਮਿਤਾ ਦੇ ਦੁਖਦਾਇਕ ਅਤੇ ਬੇਵਕਤੀ ਦੇਹਾਂਤ ਤੇ ਦੁੱਖ ਪ੍ਰਗਟ ਕੀਤਾ ਹੈ, ਜਿਨ੍ਹਾਂ ਦਾ ਸੰਖੇਪ ਬਿਮਾਰੀ ਕਾਰਨ ਦੇਹਾਂਤ ਹੋ ਗਿਆ ਹੈ। ਉਹ ਤਰਵੰਜਾ ਸਾਲ ਦੇ ਸਨ ਤੇ ਆਪਣੇ ਪਿੱਛੇ ਪਤੀ ਅਤੇ ਦੋ ਧੀਆਂ ਛੱਡ ਗਏ ਹਨ। ਇੱਕ ਸ਼ੋਕ ਸੰਦੇਸ਼ ਵਿੱਚ ਮੁੱਖ ਮੰਤਰੀ ਨੇ ਕਿਹਾ ਕਿ ਉਹਨਾਂ ਨੂੰ ਮਧੂਮਿਤਾ ਜੀ ਦੇ ਦੇਹਾਂਤ ਬਾਰੇ ਜਾਣ ਕੇ ਬਹੁਤ ਦੁੱਖ ਹੋਇਆ ਹੈ, ਜੋ ਆਪਣੇ ਪਰਿਵਾਰ ਦੀ ਤਾਕਤ ਅਤੇ ਆਪਣੇ ਪਤੀ ਦੀ ਸਫਲਤਾ ਲਈ ਪ੍ਰੇਰਨਾ ਸਰੋਤ ਸਨ। ਉਹਨਾਂ ਕਿਹਾ ਕਿ ਇਹ ਸਮਾਜ ਲਈ ਅਤੇ ਖਾਸ ਕਰਕੇ ਪਰਿਵਾਰ ਲਈ ਬਹੁਤ ਵੱਡਾ ਘਾਟਾ ਹੈ। ਉਹਨਾਂ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਕੁੰਵਰ ਵਿਜੇ ਪ੍ਰਤਾਪ ਜੀ ਦੇ ਪਰਿਵਾਰ ਨਾਲ ਦਿਲੋਂ ਹਮਦਰਦੀ ਪ੍ਰਗਟ ਕਰਦੇ ਹਾਂ। ਇਸ ਦੇ ਨਾਲ ਹੀ ਅਰਵਿੰਦ ਕੇਜਰੀਵਾਲ ਨੇ ਪੋਸਟ ਪਾ ਕੇ ਦੁੱਖ ਪ੍ਰਗਟ ਕਰਦਿਆਂ ਲਿਖਿਆ ਕਿ ਅੰਮ੍ਰਿਤਸਰ ਤੋਂ ਸਾਡੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੀ ਪਤਨੀ ਦੀ ਅਚਾਨਕ ਮੌਤ ਦੀ ਖਬਰ ਸੁਣ ਕੇ ਬਹੁਤ ਦੁੱਖ ਹੋਇਆ ਹੈ। ਵਾਹਿਗੁਰੂ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਇਸ ਦੁੱਖ ਦੀ ਘੜੀ ਵਿੱਚ ਪੂਰਾ ਆਪ ਪਰਿਵਾਰ ਕੁੰਵਰ ਜੀ ਦੇ ਨਾਲ ਹੈ। ਇਸ ਸਾਲ ਦਿੱਲੀ ਸਮੇਤ ਦੇਸ਼ ਭਰ ਦੇ ਰਾਜਾਂ ਵਿੱਚ ਰਿਕਾਰਡ ਮੀਂਹ ਦਰਜ ਕੀਤਾ ਗਿਆ ਹੈ। ਇਕੱਲੇ ਸਤੰਬਰ ਵਿੱਚ ਦਿੱਲੀ ਵਿੱਚ ਇੱਕ ਹਜ਼ਾਰ ਸੈਂਟੀਮੀਟਰ ਤੋਂ ਵੱਧ ਮੀਂਹ ਦਰਜ ਕੀਤਾ ਗਿਆ ਸੀ। ਮੌਸਮ ਵਿਭਾਗ ਨੇ ਕਿਹਾ ਕਿ ਮਾਨਸੂਨ ਤੇਈ ਸਤੰਬਰ ਤੋਂ ਪੱਛਮੀ ਰਾਜਸਥਾਨ ਅਤੇ ਬੰਗਾਲ ਦੀ ਖਾੜੀ ਤੋਂ ਹਟਣਾ ਸ਼ੁਰੂ ਕਰ ਦੇਵੇਗਾ। ਇਸ ਦੇ ਨਾਲ ਹੀ ਆਈਐਮਡੀ ਨੇ ਰਾਜਸਥਾਨ ਅਤੇ ਬੰਗਾਲ ਦੀ ਖਾੜੀ ਵਿੱਚ ਚੱਕਰਵਾਤੀ ਸਰਕੂਲੇਸ਼ਨ ਆਉਣ ਬਾਰੇ ਵੀ ਕਿਹਾ ਹੈ। ਇਸ ਦੌਰਾਨ ਭਾਰੀ ਬਾਰਿਸ਼ ਹੋ ਸਕਦੀ ਹੈ। ਇਸ ਦਾ ਅਸਰ ਉੱਤਰੀ ਭਾਰਤ ਦੇ ਕਈ ਸੂਬਿਆਂ ਉੱਤੇ ਵੀ ਪੈ ਸਕਦਾ ਹੈ। ਪੰਜਾਬ, ਹਰਿਆਣਾ, ਹਿਮਾਚਲ ਵਿੱਚ ਵੀ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿਗੜ ਸਕਦਾ ਹੈ। ਇਸ ਦੌਰਾਨ ਕੁਝ ਸੂਬਿਆਂ ਵਿੱਚ ਭਾਰੀ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਨੇ ਕਿਹਾ ਕਿ ਅਗਲੇ ਤਿੰਨ ਦਿਨਾਂ ਵਿੱਚ ਦੇਸ਼ ਭਰ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਦਰਜ ਕੀਤੀ ਜਾ ਸਕਦੀ ਹੈ। ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਿੱਖ ਜਥੇਬੰਦੀਆਂ ਪੰਚਾਇਤੀ ਚੋਣਾਂ ਨਹੀਂ ਲੜਨਗੀਆਂ। ਉਹਨਾਂ ਨੇ ਕਿਹਾ ਕਿ ਪਿੰਡਾਂ ਵਿੱਚ ਧੜੇਬੰਦੀ ਤੋਂ ਉੱਪਰ ਉੱਠ ਕੇ ਸਾਫ਼ ਸੁਥਰੇ ਅਕਸ ਵਾਲੇ ਸਰਪੰਚ ਬਣਾਏ ਜਾਣਗੇ। ਇਸ ਮੌਕੇ ਉਹਨਾਂ ਕਿਹਾ ਕਿ ਉਹਨਾਂ ਦੀ ਜਥੇਬੰਦੀ ਅਤੇ ਸਿੰਘ ਜਥੇਬੰਦੀਆਂ ਰਲ ਕੇ ਜਿੱਥੇ ਜਿਮਨੀ ਚੋਣਾਂ ਲੜਨਗੀਆਂ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜ਼ੋਰਾਂ ਸ਼ੋਰਾਂ ਨਾਲ ਲੜੀਆਂ ਜਾਣਗੀਆਂ। ਉਹਨਾਂ ਨੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਦੀ ਵੀ ਅਪੀਲ ਕੀਤੀ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਮੁਹਿੰਮ ਦੌਰਾਨ ਮਾਲ ਹਲਕਾ ਪਿੰਡ ਜੱਸੀਆਂ, ਜ਼ਿਲ੍ਹਾ ਲੁਧਿਆਣਾ ਵਿਖੇ ਤਾਇਨਾਤ ਪਟਵਾਰੀ ਅਨਿਲ ਨਰੂਲਾ ਨੂੰ ਪੱਚੀ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕਰਨ ਤੇ ਲੈਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਉਕਤ ਪਟਵਾਰੀ ਨੂੰ ਮੇਜਰ ਸਿੰਘ ਵਾਸੀ ਨਿਊ ਅਮਰ ਨਗਰ, ਲੁਧਿਆਣਾ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸ਼ਿਕਾਇਤਕਰਤਾ ਨੇ ਪਹੁੰਚ ਕਰਕੇ ਆਪਣੀ ਸ਼ਿਕਾਇਤ ਵਿੱਚ ਦੋਸ਼ ਲਾਇਆ ਕਿ ਉਕਤ ਮੁਲਜ਼ਮ ਨੇ ਉਸ ਦੀ ਜੱਦੀ ਜ਼ਮੀਨ ਦੇ ਇੰਤਕਾਲ ਦਾ ਪੱਚੀ ਸਾਲਾਂ ਦਾ ਮਾਲ ਰਿਕਾਰਡ ਦੇਣ ਬਦਲੇ ਪੱਚੀ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ। ਇਸ ਸ਼ਿਕਾਇਤ ਦੀ ਮੁੱਢਲੀ ਪੜਤਾਲ ਤੋਂ ਬਾਅਦ ਆਰਥਿਕ ਅਪਰਾਧ ਸ਼ਾਖਾ ਲੁਧਿਆਣਾ ਯੂਨਿਟ ਦੀ ਵਿਜੀਲੈਂਸ ਦੀ ਟੀਮ ਨੇ ਜਾਲ ਵਿਛਾਇਆ ਤੇ ਦੋਸ਼ੀ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ ਪੱਚੀ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਕਿ ਹੁਣ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਮਾਮਲੇ ਦੀ ਅਗਲੇਰੀ ਕਾਰਵਾਈ ਜਾਰੀ ਹੈ।
ਪੰਚਾਇਤੀ ਚੋਣਾਂ ਨੇ ਔਰ ਪਿੰਡ ਦੇ ਲਈ, ਪਿੰਡ ਦੀ ਇਕਾਈ ਲਈ ਬਹੁਤ ਛੋਟੀ ਇਲੈਕਸ਼ਨ ਹੈ ਤੇ ਮੈਂ ਤਾਂ ਈਵਨ ਇਹਨਾਂ ਇਲੈਕਸ਼ਨਾਂ ਦੇ ਵਿੱਚ, ਕਿਉਂਕਿ ਕਿਸੇ ਰਾਜਨੀਤਿਕ ਪਾਰਟੀ ਦਾ, ਕਿਸੇ ਜਾਂ ਲੀਡਰ ਦੀ ਇਹਦੇ 'ਚ ਬਾਹਲੀ ਇਨਵੋਲਵਮੈਂਟ ਜਿਹੜੀ ਹੁੰਦੀ ਨਹੀਂ ਤੇ ਨਾ ਹੀ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਭਾਈਚਾਰਕ ਸਾਂਝ ਦੀ ਜਿਹੜੀ ਇਹ ਜਿਹੜੀ ਚੋਣ ਹੁੰਦੀ ਹੈ। ਔਰ ਅਸੀਂ ਤਾਂ ਚਾਹੁੰਦੇ ਹਾਂ ਕਿ ਨਵੇਂ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਇਸ ਇਲੈਕਸ਼ਨ ਦੇ ਵਿੱਚ ਆਉਣ ਔਰ ਆਪਣੇ ਪਿੰਡ ਦੇ ਲਈ, ਆਪਣੇ ਇਲਾਕੇ ਦੀ ਤਰੱਕੀ ਦੇ ਲਈ ਨਵੇਂ ਆਈਡੀਆਜ਼ ਲੈ ਕੇ ਜਿਹੜਾ ਉਹ ਕੰਮ ਕਰਨ। ਤੇ ਇਸ ਇਲੈਕਸ਼ਨ ਦੇ ਲਈ ਜਿਹੜੀ ਬਾਕੀ ਸਰਕਾਰ ਦੀ ਜਿਹੜੀ ਸਾਰੀ ਤਿਆਰੀ ਹੈ, ਅਸੀਂ ਇਲੈਕਸ਼ਨ ਕਰਾਉਣ ਦੇ ਲਈ ਨੋਟੀਫਿਕੇਸ਼ਨ ਵੀ ਹੋ ਚੁੱਕਿਆ। ਔਰ ਇਸ ਇਲੈਕਸ਼ਨ ਦੇ ਲਈ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਕਿਉਂਕਿ ਜੇ ਮੈਂ ਗੱਲ ਕਰਾਂ ਤਾਂ ਐਮਪੀ ਟਾਈਮ ਵੀ ਜਦੋਂ ਦੋ ਵਾਰ ਇੱਥੋਂ ਐਮਪੀ ਚੁਣੇ ਗਏ ਨੇ ਤਾਂ ਉਸ ਟਾਈਮ ਵੀ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਜਿਹੜੇ ਪਿੰਡ ਸਰਬਸੰਮਤੀ ਨਾਲ ਸਰਪੰਚ ਹੋਣਗੇ ਤਾਂ ਉਹਨਾਂ ਨੂੰ ਅਸੀਂ ਪੰਜ ਲੱਖ ਰੁਪਇਆ ਦੇਵਾਂਗੇ। ਸੋ ਐਮਪੀ ਲੈਂਡ ਦਾ ਬੜਾ ਲਿਮਟਿਡ ਜਿਹਾ ਫੰਡ ਹੁੰਦਾ, ਪਰ ਉਹਨਾਂ ਨੇ ਉਸ ਟਾਈਮ ਵੀ ਉਹ ਚੀਜ਼ ਕੀਤੀ ਔਰ ਉਹਨਾਂ ਪਿੰਡਾਂ 'ਚ ਫੰਡ ਦਿੱਤੇ। ਸੋ ਹੁਣ ਅੱਜ ਉਹ ਮੁੱਖ ਮੰਤਰੀ ਨੇ, ਬਤੌਰ ਮੁੱਖ ਮੰਤਰੀ ਉਹਨਾਂ ਨੇ ਜਿਹੜੀ ਪਹਿਲ ਦਿਖਾਈ ਆ।
ਕਿ ਸਾਡਾ ਭਾਈਚਾਰਾ ਜਿਹੜਾ ਕਾਇਮ ਰਹੇ, ਉਹਦੇ ਲਈ ਚਾਹੇ ਪੰਜ ਲੱਖ ਰੁਪਏ ਦੀ ਨਗਦ ਰਾਸ਼ੀ ਦੀ ਗੱਲ ਕਰੀਏ, ਚਾਹੇ ਕੋਈ ਜਿਹੜਾ ਖੇਡ ਸਟੇਡੀਅਮ ਹੈ ਜਾਂ ਉਹਨਾਂ ਨੂੰ ਕੋਈ ਮੁਹੱਲਾ ਕਲੀਨਿਕ ਦੇ ਵਿੱਚ ਪਹਿਲ ਦੀ ਗੱਲ ਕਰ ਲਈਏ, ਜਾਂ ਕੋਈ ਉਹਨਾਂ ਨੂੰ ਸਕੂਲ ਦੇ ਵਿੱਚ ਕੋਈ ਜਿਹੜੀ ਦਿੱਕਤ ਹੈ, ਸੋ ਉਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਪਿੰਡਾਂ ਨੂੰ ਜਿਹੜੀ ਪਹਿਲ ਦਿੱਤੀ ਜਾਣੀ ਹੈ। ਸੋ ਇੱਕ ਵੱਡੀ ਜਿਹੜੀ ਮੈਂ ਕਹੂੰਗੀ ਕਿ ਇੱਕ ਸੋਚ ਆ ਉਹਨਾਂ ਦੀ, ਔਰ ਪਿੰਡਾਂ ਵਾਲੇ ਜਿਹੜੇ ਲੋਕ ਨੇ ਆਪਣਾ ਭਾਈਚਾਰਾ ਜਿਹੜਾ ਕਾਇਮ ਕਰਦੇ ਹੋਏ ਜ਼ਰੂਰ ਜਿਹੜਾ ਸਰਕਾਰ ਦੇ ਜਿਹੜੇ
ਤੁਹਾਡੇ ਵਿਧਾਨ ਸਭਾ ਇਲਾਕੇ ਦਾ ਪਿੰਡ ਹੈ, ਪਿਛਲੇ ਕਈ ਸਾਲ ਤੋਂ ਉੱਥੇ ਇਲੈਕਸ਼ਨ ਤੱਕ ਨਹੀਂ ਹੋਈ, ਪਰ ਕੁਝ ਚੀਜ਼ਾਂ ਉਹਨੇ ਕੀਆਂ ਕਿ ਪਿੰਡ ਦੇ ਵਿੱਚ ਪਾਣੀ ਵਾਲੀ ਟੈਂਕੀ ਨਹੀਂ ਹੈਗੀ, ਕੋਈ ਹੋਰ ਡਿਸਪੈਂਸਰੀ ਵਗੈਰਾ ਉਹ ਸਹੂਲਤਾਂ ਨਹੀਂ ਹੈਗੀਆਂ, ਕਿਵੇਂ ਦੇਖਦੇ?
ਜਿਹੜਾ ਪਾਣੀ ਵਾਲੀ ਟੈਂਕੀ, ਕਿਉਂਕਿ ਬਹੁਤ ਛੋਟਾ ਪਿੰਡ ਹੈ, ਸੋ ਉਹਨਾਂ ਨੂੰ ਜਿਹੜਾ ਨਾਲ ਵਾਲੇ ਪਿੰਡ ਤੋਂ ਜਿਹੜੇ ਵਾਟਰ ਸਪਲਾਈ ਜਿਹੜੀ ਉੱਧਰੋਂ ਉਹਨਾਂ ਨੂੰ ਆਉਂਦੀ ਹੈ, ਫਿਰ ਵੀ ਜਿੱਥੇ ਕਿਤੇ ਦਿੱਕਤ ਹੁੰਦੀ ਹੈ ਸੋ ਉਹਨਾਂ ਨੂੰ ਅਸੀਂ ਫੰਡ ਦਿੰਦੇ ਹਾਂ। ਹੁਣ ਵੀ ਮੈਂ ਉਹਨਾਂ ਨੂੰ ਇਸ ਪਲਾਨ ਦੇ ਵਿੱਚ ਉਹਨਾਂ ਨੂੰ ਫੰਡ ਅਸੀਂ ਦੇ ਕੇ ਹਟੇ ਹਾਂ, ਔਰ ਜਿਸ ਤਰੀਕੇ ਨਾਲ ਉਹ ਭਾਈਚਾਰਕ ਸਾਂਝ ਦਾ ਜਿਹੜਾ ਸਬੂਤ ਦਿੰਦੇ ਆ ਰਹੇ ਨੇ, ਔਰ ਸੀ ਐਮ ਸਾਹਿਬ ਦੇ ਐਲਾਨ ਤੋਂ ਬਾਅਦ ਮੈਂ ਵੀ ਮੈਂ ਤੁਹਾਡੇ ਨਾਲ ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਨਾਲ ਵਾਅਦਾ ਕਰਦੀ ਹਾਂ ਕਿ ਉਹ ਸਰਬਸੰਮਤੀ ਕਰਨ ਇਸ ਵਾਰ ਵੀ ਮੈਂ ਆਪ ਉਹਨਾਂ ਨੂੰ ਪੰਜ ਲੱਖ ਰੁਪਏ ਦਾ ਚੈੱਕ ਵੀ ਦੇ ਕੇ ਆਉਂਗੀ, ਤੇ ਜਿਹੜੇ ਉਹਨਾਂ ਦੇ ਪਿੰਡ ਦੇ ਜਿਹੜੇ ਕੰਮ ਨੇ ਜਿਹੜੇ ਕੋਈ ਅਧੂਰੇ ਨੇ, ਉਹਨਾਂ ਕੰਮਾਂ ਲਈ ਵੀ ਮੈਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਨੂੰ ਪੂਰੇ ਕਰਾਂਗੇ। ਪੰਚਾਇਤੀ ਚੋਣਾਂ ਨੇ ਔਰ ਪਿੰਡ ਦੇ ਲਈ, ਪਿੰਡ ਦੀ ਇਕਾਈ ਲਈ ਬਹੁਤ ਛੋਟੀ ਇਲੈਕਸ਼ਨ ਹੈ, ਤੇ ਮੈਂ ਤਾਂ ਈਵਨ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਿਉਂਕਿ ਕਿਸੇ ਰਾਜਨੀਤਿਕ ਪਾਰਟੀ ਦਾ ਕਿਸੇ ਜਾਂ ਲੀਡਰ ਦੀ ਇਹਦੇ 'ਚ ਬਾਹਲੀ ਇਨਵੋਲਵਮੈਂਟ ਜਿਹੜੀ ਹੁੰਦੀ ਨਹੀਂ ਤੇ ਨਾ ਹੀ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਭਾਈਚਾਰਕ ਸਾਂਝ ਦੀ ਜਿਹੜੀ ਇਹ ਜਿਹੜੀ ਚੋਣ ਹੁੰਦੀ ਹੈ, ਔਰ ਅਸੀਂ ਤਾਂ ਚਾਹੁੰਦੇ ਹਾਂ ਕਿ ਨਵੇਂ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਇਸ ਇਲੈਕਸ਼ਨ ਦੇ ਵਿੱਚ ਆਉਣ ਔਰ ਆਪਣੇ ਪਿੰਡ ਦੇ ਲਈ, ਆਪਣੇ ਇਲਾਕੇ ਦੀ ਤਰੱਕੀ ਦੇ ਲਈ ਨਵੇਂ ਆਈਡੀਆਜ਼ ਲੈ ਕੇ ਜਿਹੜਾ ਉਹ ਕੰਮ ਕਰਨ। ਤੇ ਇਸ ਇਲੈਕਸ਼ਨ ਦੇ ਲਈ ਜਿਹੜੀ ਬਾਕੀ ਸਰਕਾਰ ਦੀ ਜਿਹੜੀ ਸਾਰੀ ਤਿਆਰੀ ਹੈ, ਅਸੀਂ ਇਲੈਕਸ਼ਨ ਕਰਾਉਣ ਦੇ ਲਈ ਨੋਟੀਫਿਕੇਸ਼ਨ ਵੀ ਹੋ ਚੁੱਕਿਆ, ਔਰ ਇਸ ਇਲੈਕਸ਼ਨ ਦੇ ਲਈ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਕਿਉਂਕਿ ਜੇ ਮੈਂ ਗੱਲ ਕਰਾਂ ਤਾਂ ਐਮਪੀ ਟਾਈਮ ਵੀ ਜਦੋਂ ਦੋ ਵਾਰ ਇੱਥੋਂ ਐਮਪੀ ਚੁਣੇ ਗਏ ਨੇ ਤਾਂ ਉਸ ਟਾਈਮ ਵੀ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਜਿਹੜੇ ਪਿੰਡ ਸਰਬਸੰਮਤੀ ਨਾਲ ਸਰਪੰਚ ਹੋਣਗੇ ਤਾਂ ਉਹਨਾਂ ਨੂੰ ਅਸੀਂ ਪੰਜ ਲੱਖ ਰੁਪਇਆ ਦੇਵਾਂਗੇ। ਸੋ ਐਮਪੀ ਲੈਂਡ ਦਾ ਬੜਾ ਲਿਮਟਿਡ ਜਿਹਾ ਫੰਡ ਹੁੰਦਾ, ਪਰ ਉਹਨਾਂ ਨੇ ਉਸ ਟਾਈਮ ਵੀ ਉਹ ਚੀਜ਼ ਕੀਤੀ ਔਰ ਉਹਨਾਂ ਪਿੰਡਾਂ 'ਚ ਫੰਡ ਦਿੱਤੇ। ਸੋ ਹੁਣ ਅੱਜ ਉਹ ਮੁੱਖ ਮੰਤਰੀ ਨੇ, ਬਤੌਰ ਮੁੱਖ ਮੰਤਰੀ ਉਹਨਾਂ ਨੇ ਜਿਹੜੀ ਪਹਿਲ ਦਿਖਾਈ ਆ ਕਿ ਸਾਡਾ ਭਾਈਚਾਰਾ ਜਿਹੜਾ ਕਾਇਮ ਰਹੇ, ਉਹਦੇ ਲਈ ਚਾਹੇ ਪੰਜ ਲੱਖ ਰੁਪਏ ਦੀ ਨਗਦ ਰਾਸ਼ੀ ਦੀ ਗੱਲ ਕਰੀਏ, ਚਾਹੇ ਕੋਈ ਜਿਹੜਾ ਖੇਡ ਸਟੇਡੀਅਮ ਹੈ ਜਾਂ ਉਹਨਾਂ ਨੂੰ ਕੋਈ ਮੁਹੱਲਾ ਕਲੀਨਿਕ ਦੇ ਵਿੱਚ ਪਹਿਲ ਦੀ ਗੱਲ ਕਰ ਲਈਏ, ਜਾਂ ਕੋਈ ਉਹਨਾਂ ਨੂੰ ਸਕੂਲ ਦੇ ਵਿੱਚ ਕੋਈ ਜਿਹੜੀ ਦਿੱਕਤ ਹੈ, ਸੋ ਉਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਪਿੰਡਾਂ ਨੂੰ ਜਿਹੜੀ ਪਹਿਲ ਦਿੱਤੀ ਜਾਣੀ ਹੈ। ਸੋ ਇੱਕ ਵੱਡੀ ਜਿਹੜੀ ਮੈਂ ਕਹੂੰਗੀ ਕਿ ਇੱਕ ਸੋਚ ਆ ਉਹਨਾਂ ਦੀ, ਔਰ ਪਿੰਡਾਂ ਵਾਲੇ ਜਿਹੜੇ ਲੋਕ ਨੇ ਆਪਣਾ ਭਾਈਚਾਰਾ ਜਿਹੜਾ ਕਾਇਮ ਕਰਦੇ ਹੋਏ ਜ਼ਰੂਰ ਜਿਹੜਾ ਸਰਕਾਰ ਦੇ ਜਿਹੜੇ
ਤੁਹਾਡੇ ਵਿਧਾਨ ਸਭਾ ਇਲਾਕੇ ਦਾ ਪਿੰਡ ਹੈ, ਪਿਛਲੇ ਕਈ ਸਾਲ ਤੋਂ ਉੱਥੇ ਇਲੈਕਸ਼ਨ ਤੱਕ ਨਹੀਂ ਹੋਈ, ਪਰ ਕੁਝ ਚੀਜ਼ਾਂ ਉਹਨੇ ਕੀਆਂ ਕਿ ਪਿੰਡ ਦੇ ਵਿੱਚ ਪਾਣੀ ਵਾਲੀ ਟੈਂਕੀ ਨਹੀਂ ਹੈਗੀ, ਕੋਈ ਹੋਰ ਡਿਸਪੈਂਸਰੀ ਵਗੈਰਾ ਉਹ ਸਹੂਲਤਾਂ ਨਹੀਂ ਹੈਗੀਆਂ, ਕਿਵੇਂ ਦੇਖਦੇ?
ਜਿਹੜਾ ਪਾਣੀ ਵਾਲੀ ਟੈਂਕੀ, ਕਿਉਂਕਿ ਬਹੁਤ ਛੋਟਾ ਪਿੰਡ ਹੈ, ਸੋ ਉਹਨਾਂ ਨੂੰ ਜਿਹੜਾ ਨਾਲ ਵਾਲੇ ਪਿੰਡ ਤੋਂ ਜਿਹੜੇ ਵਾਟਰ ਸਪਲਾਈ ਜਿਹੜੀ ਉੱਧਰੋਂ ਉਹਨਾਂ ਨੂੰ ਆਉਂਦੀ ਹੈ, ਫਿਰ ਵੀ ਜਿੱਥੇ ਕਿਤੇ ਦਿੱਕਤ ਹੁੰਦੀ ਹੈ ਸੋ ਉਹਨਾਂ ਨੂੰ ਅਸੀਂ ਫੰਡ ਦਿੰਦੇ ਹਾਂ। ਹੁਣ ਵੀ ਮੈਂ ਉਹਨਾਂ ਨੂੰ ਇਸ ਪਲਾਨ ਦੇ ਵਿੱਚ ਉਹਨਾਂ ਨੂੰ ਫੰਡ ਅਸੀਂ ਦੇ ਕੇ ਹਟੇ ਹਾਂ, ਔਰ ਜਿਸ ਤਰੀਕੇ ਨਾਲ ਉਹ ਭਾਈਚਾਰਕ ਸਾਂਝ ਦਾ ਜਿਹੜਾ ਸਬੂਤ ਦਿੰਦੇ ਆ ਰਹੇ ਨੇ, ਔਰ ਸੀ ਐਮ ਸਾਹਿਬ ਦੇ ਐਲਾਨ ਤੋਂ ਬਾਅਦ ਮੈਂ ਵੀ ਮੈਂ ਤੁਹਾਡੇ ਨਾਲ ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਨਾਲ ਵਾਅਦਾ ਕਰਦੀ ਹਾਂ ਕਿ ਉਹ ਸਰਬਸੰਮਤੀ ਕਰਨ। ਇਸ ਵਾਰ ਵੀ ਮੈਂ ਆਪ ਉਹਨਾਂ ਨੂੰ ਪੰਜ ਲੱਖ ਰੁਪਏ ਦਾ ਚੈੱਕ ਵੀ ਦੇ ਕੇ ਆਉਂਗੀ ਤੇ ਜਿਹੜੇ ਉਹਨਾਂ ਦੇ ਪਿੰਡ ਦੇ ਜਿਹੜੇ ਕੰਮ ਨੇ ਜਿਹੜੇ ਕੋਈ ਅਧੂਰੇ ਨੇ, ਉਹਨਾਂ ਕੰਮਾਂ ਲਈ ਵੀ ਮੈਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਨੂੰ ਪੂਰੇ ਕਰਾਂਗੇ।
ਮਾਨ ਸਾਹਿਬ ਨੇ ਵਿਧਾਨ ਸਭਾ 'ਚ ਕਿਹਾ ਸੀ ਕਿ ਮੈਂ ਜਿਹੜਾ ਪਿੰਡ ਸਰਬਸੰਮਤੀ ਕਰੇਗਾ, ਸਰਪੰਚ ਪਿੰਡ ਦਾ ਚੁਣੋ। ਮੈਂ ਵੀ ਬੇਨਤੀ ਕਰਦਾ ਹਰ ਜਗ੍ਹਾ 'ਤੇ ਸਰਪੰਚ ਪਿੰਡ ਦਾ ਹੀ ਚੁਣਨਾ ਚਾਹੀਦਾ। ਪੰਜ ਲੱਖ ਰੁਪਏ ਗ੍ਰਾਂਟ ਮਾਨ ਸਾਹਿਬ ਦੇਣਗੇ, ਜਿਹੜੇ ਮੇਰੇ ਪਿੰਡਾਂ 'ਚ ਦੇਣਗੇ, ਮੇਰੇ ਵੀ ਜਿਹੜੀ ਇਖਤਿਆਰੀ ਗ੍ਰਾਂਟ ਹੈ, ਮੈਂ ਵੀ ਪੰਜ ਲੱਖ ਰੁਪਈਆ ਬਰਾਬਰ ਮੈਚਿੰਗ ਗ੍ਰਾਂਟ ਦੇ ਕੇ, ਦਸ ਲੱਖ ਰੁਪਏ ਦੇ ਕੇ, ਨਾਲ ਨਰੇਗਾ ਨਾਲ ਜੋੜ ਕੇ ਅਠਾਰਾਂ ਵੀਹ ਲੱਖ ਰੁਪਏ ਦਾ ਕੰਮ, ਪਿੰਡਾਂ ਦੀ ਸੂਰਤ ਬਦਲ ਜਾਏਗੀ ਜੀ। ਇੱਕ ਇੱਕ ਸਰਪੰਚ ਦਸ ਦਸ ਲੱਖ ਰੁਪਈਆ, ਵੀਹ ਵੀਹ ਲੱਖ ਰੁਪਏ ਖਰਚ ਕਰ ਦਿੰਦਾ ਜੀ। ਤਿੰਨ ਤਿੰਨ ਕੈਂਡੀਡੇਟ ਹੁੰਦੇ ਆ, ਚਾਲੀ ਪੰਜਾਹ ਲੱਖ ਰੁਪਏ ਖਰਚ ਕਰ ਦਿੰਦੇ ਆ। ਬਾਅਦ ਵਿੱਚ ਫਿਰ ਉਹ ਗ੍ਰਾਂਟਾਂ ਦਾ ਪਤਾ ਨਹੀਂ ਲੱਗਦਾ ਕਿ ਆਈਆਂ ਤਾਂ ਸੀ ਕਿੱਥੇ ਗਈਆਂ। ਸੋ ਲੋਕਾਂ ਨੂੰ ਮੈਂ ਚਾਹੁੰਦਾ ਵੀ ਇਮਾਨਦਾਰ ਬੰਦੇ, ਤੁਸੀਂ ਮੈਨੂੰ ਚੁਣਿਆ ਸੀਗਾ, ਮੈਂ ਤੁਹਾਡੇ ਲਈ ਕੰਮ ਕਰ ਰਿਹਾ, ਸਾਰੇ ਪੰਜਾਬ ਲਈ ਕੰਮ ਕਰ ਰਿਹਾ। ਇਸੇ ਤਰ੍ਹਾਂ ਪਿੰਡ ਦਾ ਸਰਪੰਚ ਚੁਣੋ, ਪੰਚਾਇਤ ਚੁਣੋ, ਤਾਂ ਕਿ ਉਹ ਲੋਕਾਂ ਵਾਸਤੇ ਕੰਮ ਕਰਨ, ਆਮ ਬੰਦਿਆਂ ਵਾਸਤੇ ਕੰਮ ਕਰਨ। ਇਹ ਮੇਰੀ ਲੋਕਾਂ ਨੂੰ ਅਪੀਲ ਹੈ ਜੀ। ਪੰਜਾਬ ਸਰਕਾਰ ਤੁਹਾਡੇ ਦੁਆਰ। ਤੇ ਮੈਂ ਹੁਣ ਕਿਉਂਕਿ ਸਿਹਤ ਮਹਿਕਮੇ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਮੇਰੇ ਕੋਲ ਅੱਜ ਕੱਲ੍ਹ, ਜਿਵੇਂ ਬਰਸਾਤ ਵੀ ਹੈ ਔਰ ਡੇਂਗੂ, ਮਲੇਰੀਆ, ਚਿਕਨਗੁਨੀਆ, ਇਹ ਵਾਲੀਆਂ ਬਿਮਾਰੀਆਂ ਵੀ ਔਰ ਜਿਹੜੀਆਂ ਡਾਇਰੀਅਲ ਡਿਜ਼ੀਜ਼ਸ ਹੈ ਉਹ ਵੀ ਵੱਧ ਜਾਂਦੀਆਂ ਇਹਦੇ ਵਿੱਚ, ਮੈਂ ਸਾਰਾ ਉਹ ਵੀ ਮੈਨੇਜ ਕਰ ਰਿਹਾ ਜੀ। ਆ ਇੰਸ਼ੋਰੈਂਸ ਵਾਲਾ ਇਸ਼ੂ ਉਹ ਵੀ ਟੈਕਲ ਕਰ ਰਿਹਾ। ਇਹਦੇ ਨਾਲ ਨਾਲ ਮੈਂ ਆਪਣੇ ਪਿੰਡਾਂ ਵਾਲਿਆਂ ਪ੍ਰਤੀ, ਕਿਉਂਕਿ ਬਾਕੀ ਪੰਜਾਬ ਦਾ ਮੈਂ ਹੈਲਥ ਮਿਨਿਸਟਰ ਹਾਂ, ਬਟ ਪਟਿਆਲਾ ਦਿਹਾਤੀ ਵਾਲਿਆਂ ਦਾ ਮੈਂ ਐਮ ਐਲ ਏ ਹਾਂ, ਸੋ ਸਾਰਾ ਮੇਰੇ ਤੋਂ ਐਕਸਪੈਕਟ ਕਰਦੇ ਆ। ਮੈਂ ਜਦੋਂ ਪਿਛਲੀ ਵਾਰੀ ਮੈਂ ਸੀਗਾ, ਦੋ ਹਫ਼ਤੇ ਲਗਾ ਕੇ ਮੈਂ ਛੱਤੀ ਪਿੰਡਾਂ 'ਚ ਗਿਆ ਸੀ। ਅੱਜ ਮੈਂ ਅੱਠ ਨੌ ਪਿੰਡਾਂ 'ਚ ਅੱਜ ਜਾਊਂਗਾ, ਅੱਠ ਨੌ 'ਚ ਕੱਲ੍ਹ ਨੂੰ ਜਾਊਂਗਾ। ਸੋ ਤਕਰੀਬਨ ਸਾਰੇ ਪਿੰਡ ਮੈਂ ਜਿਹੜੇ ਕਵਰ ਕਰ ਰਿਹਾ, ਹਰ ਪਿੰਡ 'ਚ ਸਾਰੇ ਅਫਸਰ ਨਾਲ ਲਿਜਾ ਕੇ ਮੌਕੇ 'ਤੇ ਸਾਰੀਆਂ ਸਮੱਸਿਆ ਉਹਨਾਂ ਦੀਆਂ, ਚਾਹੇ ਕੋਈ ਨਰੇਗਾ ਨਾਲ ਰਿਲੇਟਡ ਹੈ, ਰਾਸ਼ਨ ਕਾਰਡ ਨਾਲ ਰਿਲੇਟਡ ਹੈ, ਪੈਨਸ਼ਨ ਨਾਲ ਰਿਲੇਟਡ ਹੈ, ਪਿੰਡ ਦੇ ਸਾਂਝੇ ਮਸਲੇ ਆ, ਡਿਸਪੈਂਸਰੀ ਠੀਕ ਹੋਣ ਵਾਲੀ ਆ, ਸੜਕਾਂ ਟੁੱਟੀਆਂ ਹੋਈਆਂ ਉਹ ਠੀਕ ਹੋਣ ਵਾਲੀਆਂ। ਇਹਦੇ ਵਿੱਚ ਜਿਹੜਾ ਹੈਗਾ ਲਵਾਣਾ ਟੇਕੂ ਦੇ ਵਿੱਚ ਉਚੇਚੇ ਤੌਰ 'ਤੇ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ, ਤਕਰੀਬਨ ਤਕਰੀਬਨ ਸਤਾਨਵੇਂ ਅਠਾਨਵੇਂ ਵਿੱਘੇ ਦੇ ਵਿੱਚ ਇੱਕ ਢਾਬ ਹੈ ਜਿਹਦੇ 'ਚ ਪਾਣੀ ਖੜ੍ਹਾ ਰਹਿੰਦਾ, ਬੂਟੀ ਹੈ। ਸੋ ਇਹਨੂੰ ਅਸੀਂ ਮੈਂ ਇੱਕ ਨਮੂਨੇ ਦਾ ਜਿਹੜਾ ਹੈਗਾ ਇਹਨੂੰ ਇੱਕ ਪਿਕਨਿਕ ਸਪੋਟ ਵੀ ਬਣਾਵਾਂਗੇ, ਲਿਫਟ ਇਰੀਗੇਸ਼ਨ ਦਾ ਪ੍ਰੋਜੈਕਟ ਲੈ ਕੇ ਆਵਾਂਗੇ, ਸੋਲਰ ਲਾਵਾਂਗੇ, ਟਰੀ ਪਲਾਂਟੇਸ਼ਨ ਕਰਾਂਗੇ, ਇਹਨੂੰ ਇੱਕ ਪਿਕਨਿਕ ਸਪੋਟ ਦੇ ਵਿੱਚ ਜਿਹੜਾ ਅਸੀਂ ਬਣਾਵਾਂਗੇ।
ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਕੋਈ ਗੱਲ ਨਹੀਂ ਜੀ, ਇਹ ਬੜੀ ਅੱਛੀ ਗੱਲ ਹੈ। ਮੈਂ ਮਾਨ ਸਾਹਿਬ ਨੇ ਵਿਧਾਨ ਸਭਾ 'ਚ ਕਿਹਾ ਸੀ ਕਿ ਮੈਂ ਜਿਹੜਾ ਪਿੰਡ ਸਰਬਸੰਮਤੀ ਕਰੇਗਾ, ਸਰਪੰਚ ਪਿੰਡ ਦਾ ਚੁਣੋ। ਮੈਂ ਵੀ ਬੇਨਤੀ ਕਰਦਾ ਹਰ ਜਗ੍ਹਾ 'ਤੇ ਸਰਪੰਚ ਪਿੰਡ ਦਾ ਹੀ ਚੁਣਨਾ ਚਾਹੀਦਾ। ਪੰਜ ਲੱਖ ਰੁਪਏ ਗ੍ਰਾਂਟ ਮਾਨ ਸਾਹਿਬ ਦੇਣਗੇ, ਜਿਹੜੇ ਮੇਰੇ ਪਿੰਡਾਂ 'ਚ ਦੇਣਗੇ, ਮੇਰੀ ਵੀ ਜਿਹੜੀ ਇਖਤਿਆਰੀ ਗ੍ਰਾਂਟ ਹੈ, ਮੈਂ ਵੀ ਪੰਜ ਲੱਖ ਰੁਪਈਆ ਬਰਾਬਰ ਮੈਚਿੰਗ ਗ੍ਰਾਂਟ ਦੇ ਕੇ, ਦਸ ਲੱਖ ਰੁਪਏ ਦੇ ਕੇ, ਨਾਲ ਨਰੇਗਾ ਨਾਲ ਜੋੜ ਕੇ ਅਠਾਰਾਂ ਵੀਹ ਲੱਖ ਰੁਪਏ ਦਾ ਕੰਮ, ਪਿੰਡਾਂ ਦੀ ਸੂਰਤ ਬਦਲ ਜਾਏਗੀ ਜੀ। ਇੱਕ ਇੱਕ ਸਰਪੰਚ ਦਸ ਦਸ ਲੱਖ ਰੁਪਈਆ, ਵੀਹ ਵੀਹ ਲੱਖ ਰੁਪਏ ਖਰਚ ਕਰ ਦਿੰਦਾ ਜੀ। ਤਿੰਨ ਤਿੰਨ ਕੈਂਡੀਡੇਟ ਹੁੰਦੇ ਆ, ਚਾਲੀ ਪੰਜਾਹ ਲੱਖ ਰੁਪਏ ਖਰਚ ਕਰ ਦਿੰਦੇ ਆ। ਬਾਅਦ ਵਿੱਚ ਫਿਰ ਉਹ ਗ੍ਰਾਂਟਾਂ ਦਾ ਪਤਾ ਨਹੀਂ ਲੱਗਦਾ ਕਿ ਆਈਆਂ ਤਾਂ ਸੀ ਕਿੱਥੇ ਗਈਆਂ। ਸੋ ਲੋਕਾਂ ਨੂੰ ਮੈਂ ਚਾਹੁੰਦਾ ਵੀ ਇਮਾਨਦਾਰ ਬੰਦੇ, ਤੁਸੀਂ ਮੈਨੂੰ ਚੁਣਿਆ ਸੀਗਾ, ਮੈਂ ਤੁਹਾਡੇ ਲਈ ਕੰਮ ਕਰ ਰਿਹਾ, ਸਾਰੇ ਪੰਜਾਬ ਲਈ ਕੰਮ ਕਰ ਰਿਹਾ। ਇਸੇ ਤਰ੍ਹਾਂ ਪਿੰਡ ਦਾ ਸਰਪੰਚ ਚੁਣੋ, ਪੰਚਾਇਤ ਚੁਣੋ, ਤਾਂ ਕਿ ਉਹ ਲੋਕਾਂ ਵਾਸਤੇ ਕੰਮ ਕਰਨ, ਆਮ ਬੰਦਿਆਂ ਵਾਸਤੇ ਕੰਮ ਕਰਨ। ਇਹ ਮੇਰੀ ਲੋਕਾਂ ਨੂੰ ਅਪੀਲ ਹੈ ਜੀ।
ਕੇਂਦਰੀ ਮੰਤਰੀ ਵੱਲੋਂ ਲਗਾਤਾਰ ਸਵਾਲ ਉਠਾਏ ਜਾ ਰਹੇ ਆਯੁਸ਼ਮਾਨ ਜਿਹੜੇ ਹੈਗੇ ਆ ਸਕੀਮ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਕੇਂਦਰੀ ਮੰਤਰੀ ਸਾਹਿਬ ਨੂੰ ਮਿਲ ਕੇ ਆਇਆ ਸੀ, ਮੈਂ ਆ ਕੇ ਤਾਰੀਫ ਕੀਤੀ ਸੀ।
ਕਿ ਜਿਹੜੇ ਪਹਿਲਾਂ ਵਾਲੇ ਸੀ ਉਹ ਗੁਜਰਾਤ ਤੋਂ ਸੀ, ਉਹ ਪੰਜਾਬ ਦੇ ਸੱਭਿਆਚਾਰ ਨੂੰ ਨਹੀਂ ਸਮਝਦੇ ਸੀ। ਮੈਂ ਇਹਨਾਂ ਦੇ ਨਾਲ ਸਾਰੇ ਅਫਸਰ ਮੇਰੇ ਇਹਨਾਂ ਦੇ ਬੈਠ ਕੇ ਅਸੀਂ ਗੱਲਬਾਤ ਕੀਤੀ। ਇਹਨਾਂ ਨੇ ਸਾਡੇ ਦੋ ਸੌ ਪੱਚੀ ਕਰੋੜ ਰੁਪਏ ਜਿਹੜੇ ਹੈਗੇ ਆ, ਉਹ ਜਿਹੜੀ ਇਹ ਗੱਲ ਕੀਤੀ ਆ ਨੱਡਾ ਸਾਹਿਬ ਨੇ ਇੰਸ਼ੋਰੈਂਸ ਦੇ, ਉਹ ਸਾਨੂੰ ਕੇਂਦਰ ਨੇ ਦੇਣੇ ਆ ਜੀ। ਉਹ ਦੋ ਹਜ਼ਾਰ ਅਠਾਰਾਂ ਤੋਂ ਪੈਂਡਿੰਗ ਹੈ ਜੀ। ਹੁਣ ਜਿਹੜਾ ਦੀ ਅਠਾਰਾਂ 'ਚ ਸੀ ਸਰਕਾਰ, ਅਠਾਰਾਂ, ਉੱਨੀ, ਵੀਹ, ਇੱਕੀ ਸੀ, ਉਹ ਮੁੱਖ ਮੰਤਰੀ ਤਾਂ ਇਹਨਾਂ ਦੇ ਨਾਲ ਤੁਰੇ ਫਿਰਦੇ ਆ ਜੀ, ਉਹ ਤਾਂ ਇਹਨਾਂ ਦੇ ਵਿੱਚ ਚਲੇ ਗਏ। ਜਦੋਂ ਤਾਂ ਉਹ ਇੱਥੇ ਰਾਜ ਕਰਦੇ ਸੀ, ਉਹਨਾਂ ਨੇ ਫੰਡ ਨਹੀਂ ਰੋਕਿਆ। ਸਾਡੀ ਸਰਕਾਰ ਆ ਗਈ, ਸਾਨੂੰ ਕਹਿੰਦੇ ਜੀ ਤੁਸੀਂ ਅਠਾਰਾਂ, ਉੱਨੀ, ਵੀਹ, ਇੱਕੀ ਦਾ ਯੂਟੀਲਾਈਜੇਸ਼ਨ ਸਰਟੀਫਿਕੇਟ ਦਿਓ, ਉਹਦੀ ਇੰਡੀਪੈਂਡੈਂਟ ਆਡਿਟ ਤੋਂ ਸਾਡੀ ਉਹਦੀ ਵੈਰੀਫਿਕੇਸ਼ਨ ਕਰਾਓ। ਮੈਂ ਸਾਰਾ ਕੁਝ ਕਰਵਾ ਰਿਹਾ ਜੀ, ਉਹਨਾਂ ਨੂੰ ਦੱਸਤਾ ਮੈਂ, ਉਹ ਮੈਂ ਬਾਈ ਤੱਕ ਭੇਜ ਦਿੱਤੀ ਆ ਕਰਕੇ ਜੀ। ਮੈਂ ਕਿਹਾ ਦੋ ਸੌ ਪੱਚੀ ਕਰੋੜ ਆ, ਤੁਸੀਂ ਮੈਨੂੰ ਇੱਕ ਸੌ ਪੱਚੀ ਕਰੋੜ ਰਿਲੀਜ਼ ਕਰ ਦਿਓ। ਆ ਬਾਈ ਤੇਈ ਜਿਹੜੀ ਤੁਹਾਡੇ ਤੇਈ ਚੌਵੀ ਤੇ ਚੌਵੀ ਪੱਚੀ ਦੀ ਮੈਂ ਤੁਹਾਨੂੰ ਹੁਣ ਕਰਾ ਕੇ ਭੇਜ ਦਿੰਦਾ, ਉਹ ਮੈਂ ਕਰਵਾ ਰਿਹਾ। ਮੈਂ ਸਾਰੀਆਂ ਕੰਡੀਸ਼ਨ ਨਾਲ ਕੰਪਲਾਈ ਕਰ ਰਿਹਾ। ਮੈਂ ਨੱਡਾ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਰਾਜਨੀਤੀ ਨਾ ਕਰੀਏ ਆਪਾਂ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਸਿਹਤ ਸਿਹਤ ਦਾ ਮਹਿਕਮਾ ਲੋਕਾਂ ਦੀ ਜਾਨ ਨਾਲ ਜੁੜਿਆ ਹੋਇਆ, ਗਰੀਬਾਂ ਦਾ ਹੈਗਾ, ਸਾਨੂੰ ਤੁਹਾਡੇ ਨਾਲ ਜ਼ਿਆਦਾ ਫਿਕਰ ਹੈ। ਅਸੀਂ ਤਾਂ ਫ੍ਰੀ ਇਲਾਜ ਕਰ ਰਹੇ ਹਾਂ। ਮੈਂ ਹਰਿਆਣੇ ਵਿੱਚ ਜਾ ਕੇ ਆਇਆ ਜੀ, ਉੱਥੇ ਜਾ ਕੇ ਤੁਸੀਂ ਡਿਸਪੈਂਸਰੀਆਂ ਦਾ ਹਾਲ ਦੇਖੋ, ਬੁਰਾ ਹਾਲ ਹੈ ਜੀ, ਹਸਪਤਾਲਾਂ 'ਚ ਕੋਈ ਦਵਾਈ ਨਹੀਂ ਮਿਲਦੀ। ਸਾਡੇ ਸਾਰੀਆਂ ਦਵਾਈਆਂ ਦੇ ਰਹੇ ਹਾਂ ਅਸੀਂ, ਜਿਹੜੇ ਪਿਛਲੇ ਵਾਲੀ ਲਾਇਬਿਲਿਟੀ ਆ ਉਹਨਾਂ ਦੀ ਚੱਟੀ ਭਰ ਰਹੇ ਹਾਂ ਜੀ ਅਸੀਂ ਤਾਂ। ਸੋ ਮੈਂ ਨੱਡਾ ਸਾਹਿਬ ਨੂੰ ਬੇਨਤੀ ਕਰਦਾ ਵੀ ਜਨਾਬ ਤੁਹਾਡੀ ਤੁਹਾਡੀ ਜਿਹੜੀ ਸਰਕਾਰ ਸੀਗੀ ਉਹਦੇ ਬੀਜੇ ਹੋਏ ਕੰਡੇ ਅਸੀਂ, ਜਿਹੜੀ ਅਕਾਲੀ ਬੀਜੇਪੀ ਸਰਕਾਰ ਸੀ ਔਰ ਕਾਂਗਰਸ ਸੀ, ਉਹਨਾਂ ਦੇ ਕੰਡੇ ਅਸੀਂ ਚੁੱਕ ਰਹੇ ਹਾਂ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਮੇਰੇ ਭਰਾ ਵਰਗੇ ਹੋ ਔਰ ਹਿਮਾਚਲ ਦੇ ਰਹਿਣ ਵਾਲੇ ਹੋ, ਆਪਾਂ ਭਰਾ ਆ, ਆਪਾਂ ਮਿਲ ਕੇ ਲੋਕਾਂ ਲਈ ਕੰਮ ਕਰੀਏ। ਆਪਾਂ ਤੁਸੀਂ ਮਾਨ ਸਾਹਿਬ ਨੂੰ ਚਿੱਠੀ ਕੋ ਲਿਖ ਦਿਓ, ਮੈਂ ਤੁਹਾਨੂੰ ਮਿਲ ਕੇ ਆਇਆ, ਮੈਂ ਸਿਹਤ ਮੰਤਰੀ ਹਾਂ, ਤੁਸੀਂ ਸਿਹਤ ਮੰਤਰੀ ਆ, ਮੈਂ ਦੁਬਾਰਾ ਆਉਣ ਨੂੰ ਤਿਆਰ ਹਾਂ। ਸੋਮਵਾਰ ਨੂੰ ਮੇਰੀ ਟੀਮ ਜਾ ਰਹੀ ਹੈ, ਮੈਂ ਸਾਰਾ ਹੋਮਵਰਕ ਕਰਕੇ ਸੋਮਵਾਰ ਨੂੰ ਸਾਡੀਆਂ ਮੀਟਿੰਗਾਂ ਫਿਕਸਡ ਹੈ ਤੇ ਫਿਰ ਪ੍ਰੈਸ ਦੇ ਵਿੱਚ ਬਿਆਨ ਦੇਣ ਦੀ ਕੋਈ ਮੈਨੂੰ ਮੈਂ ਉਮੀਦ ਨਹੀਂ ਕਰਦਾ ਸੀ। ਨੱਡਾ ਸਾਹਿਬ ਮੈਨੂੰ ਲੱਗਿਆ ਸੀ ਮਿਲ ਕੇ ਵੀ ਨੇਕ ਇਨਸਾਨ ਹੈ, ਠੀਕ ਕਰਨਗੇ ਉਹ, ਬਟ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਗੁਰੇਜ਼ ਕਰਨਾ ਚਾਹੀਦਾ।